ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਪਿੰਡ ਗਿੱਲ ਦੇ ਵਿੱਚੋਂ ਲੈ ਕੇ ਹਾਜ਼ਰ ਆ ਮਿੱਤਰੋ। ਲੱਬੀ ਬਾਈ ਦੇ ਘਰੋਂ ਵੀਡੀਓ ਲੈ ਕੇ ਆਏ ਆ ਤੇ ਲੱਬੀ ਵੀਰ ਦੇ ਕੋਲੇ ਦੋ ਜਾਨਵਰ ਇਸ ਟਾਈਮ ਮਿੱਤਰੋ ਵਿਕਾਊ ਆ, ਦੋਵੇਂ ਵਹਿੜਾ ਕਮਾਲ। ਵੱਡੀ ਗੱਲ ਇਹ ਆ ਮਿੱਤਰੋ, ਇਹ ਘਟਣ ਵਾਲੇ ਸੌਦੇ ਨਹੀਂ, ਇਹ ਵਧਣ ਵਾਲੇ ਸੌਦੇ ਆ। ਜਿਹੜੇ ਵਪਾਰੀ ਭਰਾ ਵੀ ਜੁੜੇ ਹੋਏ ਆ ਉਹਨਾਂ ਦੇ ਲਈ ਵੀ ਇਹ ਚੀਜ਼ਾਂ ਲਾਹੇਵੰਦ ਰਹਿਣਗੀਆਂ, ਕਿਉਂਕਿ ਦੋਵੇਂ ਵੱਛੀਆਂ ਦਸ ਤੋਂ ਪੰਦਰਾਂ ਪੰਦਰਾਂ ਦਿਨਾਂ ਦੀਆਂ ਹਜੇ ਕੱਚੀਆਂ ਵੱਛੀਆਂ, ਤੇ ਕੱਚਾ ਪਸ਼ੂ ਹਮੇਸ਼ਾ ਵਾਧਾ ਹੁੰਦਾ, ਘਟਦਾ ਨਹੀਂ ਹੁੰਦਾ ਮਿੱਤਰੋ। ਆਓ ਕਰਦੇ ਹਾਂ ਗੱਲਬਾਤ ਆਪਾਂ ਬਾਈ ਦੇ ਨਾਲ, ਕੀ ਡਿਟੇਲ ਆ, ਕੀ ਗੱਲਬਾਤ ਆ। ਜਾਤ ਬਰੀਡ ਵੱਛੀ ਦੀ ਵੇਖ ਲਓ, ਮੁੱਠੀ ਭਰ ਸਿੰਗ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਠੀਕ ਠਾਕ, ਵਧੀਆ ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ ਵਿੱਚ ਆ? ਲੱਭੀ ਫਿਰ ਕਿੱਥੇ ਰਹਿ ਗਈ? ਪਚਵੰਜਾ ਪਚਵੰਜਾ ਵਾਲੀਆਂ ਝੋਟੀਆਂ ਲਿਆ ਕੇ ਉਦੋਂ ਬਾਅਦ ਦਿਸਿਆ ਹੀ ਨਹੀਂ ਕਿਤੇ ਚੰਦਰ ਆ।
ਬਾਈ ਯਾਰ ਬਾ ਐਂ ਕੰਮ ਧੰਦੇ ਸੀ, ਲਿਆਂਦੇ ਆ ਪਹੂ, ਪਰ ਉਹ ਹੋ ਗਈ ਸੇਲ, ਵੀਡੀਓ ਨਹੀਂ ਪਵਾਈ ਸੀਗੀ ਆਪਾਂ।
ਠੀਕ ਆ ਨਾ।
ਹਾਂ
ਅੱਛਾ ਲੱਭੀ, ਗੱਲ ਇਹ ਆ ਵੀ ਅੱਜ ਜਾਨਵਰ ਦੋ ਆ ਹਨਾ।
ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਵੱਛੀ ਤੇਰੇ ਪਿੱਛੇ ਖੜੀ ਆ ਸਿੰਗਾਂ ਵਾਲੀ, ਇਹਦੀ ਕੀ ਡਿਟੇਲ ਆ ਬਾਈ?
ਇਹਦੇ ਬਾਈ ਦਸ ਦਿਨ ਰਹਿੰਦੇ ਆ, ਪਹਿਲਾ ਸੂਆ, ਚਾਰ ਦੰਦ ਆ ਮੂੰਹੋਂ।
ਪਹਿਲਾ ਸੂਆ, ਦਸ ਦਿਨ ਰਹਿੰਦੇ, ਚਾਰ ਦੰਦ ਹੈ।
ਠੀਕ ਆ। ਹਾਂ, ਦੁੱਧ ਬਾਹਲਾ ਤਾਂ ਨਹੀਂ, ਗਰਮੀ ਦੇ ਹਿਸਾਬ ਨਾਲ ਆਪਾਂ ਅਠਾਰਾਂ ਪਲੱਸ ਕਹਿ ਦਿਆਂਗੇ ਯਾਰ, ਦੇ ਦੂਗੀ ਪਹਿਲਾਂ।
ਦੁੱਧ ਕਿੰਨਾ ਦੇ ਜੂਗੀ ਤੇਰਾ ਤਜਰਬਾ? ਹਾਂ, ਅਠਾਰਾਂ ਦਾ ਦੇਣਾ ਚਾਹੀਦਾ।
ਹਾਂ ਹਾਂ, ਬਣੂ ਜੰਗੂ ਵਾਲੇ, ਦਸ ਦਿਨ ਪਏ ਵਾਲੇ ਪੂਰੇ।
ਵੱਛੀ ਬਣੂਗੀ ਚੰਗੀ ਹਨਾ ਬਾਈ, ਦਸ ਦਿਨ ਪਏ ਆ।
ਹਾਂ, ਰੇਟ ਇਹਦਾ ਬਾਈ ਅੱਸੀ ਹਜ਼ਾਰ ਰੁਪਈਆ ਕਰ ਦਿਆਂਗੇ, ਵਿੱਚੋਂ ਕਰ ਦਿਆਂਗੇ ਮਾਨ ਦਾ।
ਕੀ ਰੇਟ ਰਹੂਗਾ ਬਾਈ? ਅੱਸੀ ਹਜ਼ਾਰ ਮਾਨਤਾਨ ਵਿੱਚੋਂ। ਠੀਕ, ਕੱਢੀ ਬੰਨ ਤੋਰੀ ਵੀਰੇ, ਹਜੇ ਦਸ ਦਿਨ ਪਏ ਆ। ਹੈ ਲੇਵਾ ਬੜਾ ਚੰਗਾ ਗੜਵੀ ਵਰਗਾ ਥੱਲੋਂ ਹਨਾ, ਕੋਈ ਭਲਾ ਨਹੀਂ, ਖਰੀ ਆ ਜਿੰਨੀ ਹੈਗੀ ਹੈ।
ਹਾਂ, ਦਸ ਦਿਨ। ਹਾਂ, ਕੋਈ ਭਾਲ ਛਾਲ ਨਹੀਂ, ਐਨ ਪੱਧਰ ਲੇਵਾ ਜਮ ਐਨ ਕੋਈ ਨਹੀਂ।
ਹੂੰ, ਨਹੀਂ ਚੰਗੀ ਵੱਛੀ ਬਾਈ, ਨਿੱਗਰ ਨੁੱਗਰ ਵੀ ਆ, ਭੱਜਦੀ ਭੁੱਜਦੀ ਜ਼ਿਆਦਾ ਹਨਾ।
ਮੜਾ ਜਿਹਾ ਕਰਦੀ ਐ ਦਾ ਕੈਮਰੇ ਦਾ ਕਰਦੀ ਐ ਮੜਾ ਇੱਕ ਤਲਿਆਰੇ ਦੀ ਔਲ ਕਰ,
ਦੇਖ ਸਕਦੇ ਹੋ ਤਲਿਆਰਾ ਪਾਇਆ ਨਾ, ਤਲਿਆਰੇ ਖੁੱਲੀ ਆਈ ਲੱਗਦੀ ਮੈਨੂੰ ਹਨਾ,
ਤਲਿਆਰੇ ਦੀ ਔਲ ਜੀ ਕਰ। ਅੱਜ ਹੀ ਆਈਆਂ ਹਲੇ।
ਖੁੱਲੀ ਆਈ ਲੱਗਦੀ ਵੱਛੀ, ਤਾਂ ਹੀ ਤਾਂ ਹੀ ਤਾਂ ਹੀ ਤਾਂ ਹੀ ਵੱਛੀ ਬੰਨਣ ਦਾ ਫਰਕ ਪਏ।
ਹਾਂ, ਖੁੱਲੀ ਸੀਗੀ ਇਹ, ਫਾਰਮ 'ਚ ਆਈਆਂ ਦੋਵੇਂ।
ਜਿੱਥੇ ਜਾਦੀ 'ਚ ਰਹੀ ਉੱਥੇ ਹੁਣ ਇਹਨੂੰ ਬੰਨਣਾ ਪੈਂਦਾ ਹਨਾ।
ਉਵੇਂ ਠੰਡੀ ਸੀ ਲਾਉ ਲੈ, ਕੋਈ ਵਾਸਤਾ ਨਹੀਂ ਹੈ, ਜਮਾ ਜਿਵੇਂ ਮਰਜੀ ਬੈਠੀ।
ਹੂੰ, ਉਵੇਂ ਠੰਡੀ ਆ, ਉਵੇਂ ਨਹੀਂ ਕੋਈ ਚੱਕਰ। ਥਣ ਤੁਹਾਨੂੰ ਬਹੁਤ ਚੰਗਾ ਪੈ ਹਿਸਾਬ ਦੇ ਨਾਲ।
ਹਾਂ
ਮੈਂ ਲੱਭੀ ਕਿੰਨੇ ਦੀ ਦੇ ਦਈਏ ਵੀਰੇ?
ਬਾਈ ਯਾਰ ਮੈਂ ਤੈਨੂੰ ਦੱਸਿਆ ਵੀ ਮਾਨ ਤਾਂ ਅਠੱਤਰ ਹਜ਼ਾਰ ਦੀ ਦੇ ਦਿਆਂਗੇ ਯਾਰ, ਅਠੱਤਰ ਹਜ਼ਾਰ ਦੀ ਦੇ ਦਿਆਂਗੇ।
ਕਿੰਨਾ ਕਿੰਨਾ ਹੈ? ਹੋਰ ਜਿਸ ਨੂੰ ਜਮਾ ਮੇਰੇ ਕਰਕੇ ਕਾਟੇ ਬਾਟੇ। ਹਾਂ ਨਾ,
ਹਾਂ ਨਾ, ਤੂੰ ਤਾਂ ਆਪੇ ਦੱਸ ਦੇ ਬਾਈ।
ਤੂੰ ਆਪ ਹੀ ਕਹਿ ਦੇ ਬਸ, ਤੇਰੇ ਦਾ ਨਹੀਂ ਆ।
ਪਝੱਤਰ ਹਜ਼ਾਰ ਦੀ ਦੇ ਦਿਆਂਗੇ ਯਾਰ।
ਠੀਕ ਆ ਬਈ, ਲੈ ਵੱਛੀ ਵੀ ਚੰਗੀ ਆ ਯਾਰ ਹਨਾ।
ਹਾਂ,
ਅੱਛਾ ਬਈ, ਤੇ ਆ ਦੋ ਨੰਬਰ ਵਾਲੀ ਬਾਈ,
ਦੋ ਨੰਬਰ ਵਾਲੀ ਇਹ ਦੂਜਾ ਸੂਆ ਬਾਈ, ਇਹ ਵੀ ਸੂਣ ਵਾਲੀ ਆ, ਇਹਦੇ ਵੀਹ ਦਿਨ ਪਏ ਆ ਹਲੇ।
ਇਹ ਵੀ ਸੂਣ ਵਾਲੀ ਆ ਬਾਈ। ਇਹਦੇ ਕਿੰਨੇ ਇਹਦੇ ਵੀਹ ਦਿਨ ਪਿਆ, ਫਿਰ ਤਾਂ ਇਹ ਬਹੁਤ ਬਣੂਗੀ ਥੱਲੋਂ ਨਾ।
ਹਾਂ, ਬਣਦੀ ਬਹੁਤ ਆ, ਇਹਨੇ ਬਾਈ ਕਿਲੋ ਦਾ ਉਹ ਦਿੱਤਾ ਪਹਿਲੇ ਸੂਏ, ਕੱਚੀ ਕੱਚੀ ਆ।
ਹੂੰ, ਵੱਛੀ ਕੱਚੀ ਕੱਚੀ ਆ ਕੱਲੀ ਹਨਾ ਬਾਈ।
ਹਾਂ,
ਹੂੰ, ਲੇਵਾ ਤਾਂ ਲਾ ਦੂ ਟਿਕਾਣੇ ਦੀ ਯਾਰ।
ਮੈਂ ਪੂਰਾ ਐਨ ਬਣ ਕੇ ਸੂੰਦੀ ਆ ਥੱਲਿਓਂ।
ਹੂੰ, ਪਿੰਡ ਵੇਖੀਆਂ ਭਾਲੀਆਂ ਆ।
ਮੇਰੇ ਪਿੰਡ ਦੀਆਂ ਹੀ ਆ ਦੋਵੇਂ ਗਾਈਆਂ ਇਹ। ਹਾਂ, ਵੇਖੀਆਂ ਭਾਲੀਆਂ।
ਠੀਕ ਆ ਬਾਈ, ਠੀਕ ਆ। ਅੱਛਾ ਲੱਭੀ, ਇੱਕ ਗੱਲ ਹੋਰ ਆ, ਗਾਂ ਇਹ ਗਰਮੀ ਵੀ ਨਹੀਂ ਮਨਾਉਂਦੀ ਹੋਣੀ ਅੱਜ ਹਨਾ।
ਨਹੀਂ ਬਣਾਉਂਦੀ ਕਿ ਜਮਾਂ ਹੀ ਨਹੀਂ। ਹਾਂ ਹਾਂ ਹਾਂ, ਜਿਵੇਂ ਮਰਜ਼ੀ ਤਾਂ ਕੈਮਰੇ ਦਾ ਕਰਕੇ ਆ, ਜਿਵੇਂ ਮਰਜ਼ੀ ਬੈਠੀ ਜਾ
ਹੂੰ, ਉਵੇਂ ਸੀਲ ਆ ਲੱਭੀ ਬਾਈ? ਹਾਂ, ਉਹ ਪਰ ਵੱਡੀ ਵੁੱਡੀ ਵੀ ਬਹੁਤ ਆ ਯਾਰ। ਹੂੰ, ਨਹੀਂ ਠੀਕ ਆ ਲੱਭੀ ਬਾਈ।
ਲੈ, ਜਿਵੇਂ ਮਰਜ਼ੀ,
ਅੱਛਾ ਲੱਭੀ, ਕੋਲੇ ਖੜੀ, ਕੱਦ ਕਿੰਨਾ ਦਾ ਵੇਖੀਏ ਮਾੜਾ ਤੇਰੇ ਕੱਦ ਤੇ ਤੇਰੇ ਮੋਢੇ ਤੇ ਆਉਂਦੀ ਆ ਯਾਰ।
ਮੇਰੇ ਮੋਢੇ ਤੱਕ ਆਉਂਦੀ ਆ, ਛੇ ਫੁੱਟ ਕੱਦ ਆ
ਛੇ ਫੁੱਟ ਦਾ ਤੇਰਾ ਕੱਦ ਆਊਗਾ ਬਾਈ? ਹੂੰ, ਸਾਢੇ ਪੰਜ ਦੇ ਕਰੀਬ, ਪੰਜ ਦੇ ਹੈਗਾ ਕੱਦ ਬੈਠਦਾ। ਲੰਮੀ ਲੰਮੀ ਵੀ ਆ, ਕੱਲਾ ਕੱਦ ਨਹੀਂ ਹੈਗਾ ਹਨਾ।
ਪੂਰੀ ਐਨ ਯਾਰ, ਜਾਨਦਾਰ ਵਹਿੜ ਆ, ਕੋਈ ਉਹੋ ਜੀ ਨਹੀਂ ਐਨ ਮੰਨ ਕੇ ਚੱਲ, ਕੱਦ ਵੱਜਣਾ ਐਨ ਸਾਰਾ ਕੁਛ,
ਹੂੰ ਹੂੰ, ਮੂੰਹ ਮਾਂ ਦੀ ਬਹੁਤ ਪੱਧਰੀ ਹੋਵੇ ਹਨਾ।
ਮੂੰਹ ਦੀ ਵੀ, ਤੋਰੇ ਦੀ, ਸਾਰੇ ਕਾਸੇ ਦੀ ਮੰਨ ਕੇ ਚੱਲ ਵੀ ਐਨ।
ਹੂੰ, ਓਕੇ ਲਿਆ ਬਾਈ ਲੱਭੀ ਵੀਰੇ।
ਹਾਂ, ਮਾ ਬਾਹਲੀ ਤਗੜੀ ਚੀਜ਼ ਬਣੂਗੀ ਥੱਲੋਂ ਹਨਾ, ਨਾੜਾ ਨੂੜਾ ਲੇਵੇ ਤੇ ਐ ਜਿਵੇਂ ਫੁਲਕਾਰੀ ਤੇ ਕਢਾਈ ਕੱਢੀ ਹੁੰਦੀ ਹਨਾ।
ਇੱਕ ਸਾਬੇ ਹੋਰ ਗੱਲ ਆ, ਹੁਣ ਕੱਚੀ ਦੀ ਇਹ ਮੰਨ ਕੇ ਚੱਲ ਵੀ ਆਪਣਾ ਰੇਟ ਆ, ਜੇ ਕੋਈ ਆਏ ਬਾਅਦ ਚ ਤਿਆਰ ਹੋਈ ਤਾਂ ਫਿਰ ਰੇਟ ਹੋ ਸਾਂਗੇ ਆਪਾਂ ਇਹਦਾ।
ਠੀਕ ਆ ਵੀ ਇਹ ਕੱਚੀ ਦਾ ਹੈ।
ਮੰਨ ਕੇ ਚੱਲ ਵੀ ਇਹ ਕੱਚੀ।
ਠੀਕ ਆ ਬਈ, ਠੀਕ ਆ, ਸਿਆਣੀ ਗੱਲ ਆ ਬਈ। ਹੂੰ ਅੱਛਾ, ਇੱਕ ਗੱਲ ਲੱਭੀ ਹੋਰ ਆ ਬਈ, ਇਹ ਕਿੰਨੇ ਦੀ ਦੇ ਦਈਏ ਬਾਈ?
ਇਹ ਯਾਰ ਇਹ ਤਾਂ ਜਮਾਂ ਜਾਇਜ਼ ਹੀ ਮੰਗਿਆ ਇਹਦਾ, ਕੋਈ ਕੱਚੀ ਕਰਕੇ ਹੀ ਮੰਗਿਆ ਮੈਂ ਮੁੱਲ, ਮੰਨ ਕੇ ਚੱਲ ਉਸ ਅੱਸੀ ਹਜ਼ਾਰ ਮੰਗਿਆ ਇਹਦਾ।
ਕਿੰਨਾ ਮੁੱਲ ਇਹਦਾ? ਕਿੰਨਾ ਮੰਗਿਆ, ਕਿੰਨਾ ਇਹਦਾ? ਦੇਣੀ ਕਿੰਨੇ ਦੀ ਆ? ਹਾਂ ਨਾ
ਹਾਂ ਨਾ ਹੁਣ ਤੂੰ ਵੇਖ ਲੈ ਯਾਰ, ਮੈਂ ਤਾਂ ਜਮਾਂ ਜਾਇਜ਼ ਹੀ ਆ ਸਾਬੇ, ਮੰਨ ਕੇ ਚੱਲ
ਐਡੀਆ ਦੱਸ ਦੇ ਵੀਰਾ ਬਣ ਕੇ। ਕੱਚੀ ਆ ਬੈੜ, ਪੱਠੇ ਵੀ ਪਾਉਣੇ ਵੀਹ ਦਿਨ।
ਅਠੱਤਰ ਦੀ ਦੇ ਦਾਂਗੇ ਯਾਰ, ਇਹ ਘੱਟ ਨਹੀਂ ਦੇਣੀ ਗੀ ਬਸ।
ਦੋ ਸੌ ਖੁਰਲੀ 'ਚ ਰੱਖਣਾ ਪੈਣਾ ਡੇਲੀ ਇਹਦਾ।
ਕੋਈ ਨਹੀਂ ਰੱਖਣਾ ਪੈਣਾ ਤਾਂ ਕੋਈ ਨਹੀਂ, ਫਿਰ ਤਿਆਰ ਹੋ ਕੇ ਚੀਜ਼ ਵੀ ਬਣੂਗੀ ਇੱਕ, ਮੰਨ ਕੇ ਚੱਲ, ਉਹ ਨਹੀਂ ਗੱਲ ਕੋਈ।
ਹਾਂ, ਇਹ ਤਾਂ ਹੈ, ਵਧਣਾ ਹੀ ਹੈ, ਘਟਣਾ ਤਾਂ ਹੈ ਨਹੀਂ ਹੋ ਹਨਾ।
ਹਾਂ ਜੇ ਖਵਾ ਜੇ ਖਵਾਵਾਂਗੇ ਸਾਬੇ ਤਾਂ ਫਿਰ ਚੀਜ਼ ਵੀ ਬਣ ਜਾਣੀ ਹੈ।
ਹੋ ਸਕਦਾ ਲੱਖ ਦੇ ਭਾੜੇ ਪੜ ਜੇ ਮੰਡੀ ਜਾ ਕੇ।
ਵਹਿੜ ਵੇਖ ਤੂੰ ਥੱਲੇ ਵਾਲੇ ਲੈ, ਆਹ ਚੀਜ਼ਾਂ ਲੈ, ਆ ਸਾਰਾ ਢਿੱਡ ਪਈ ਆ।
ਹੂੰ ਮੈਂ ਤਾਂ ਨਾ ਇਹ ਜੋੜਾ ਪਝੱਤਰ ਪਝੱਤਰ ਦਾ ਕਰਦੇ ਯਾਰ, ਕੱਲੀ ਕੋਈ ਜੋੜਾ ਹੀ ਲੈ ਜਾਊਗਾ, ਕੰਮ ਨਿਬੇੜਦੇ ਪਰੇ।
ਚੱਲ ਠੀਕ ਆ ਯਾਰ, ਕਰ ਦੇ ਯਾਰ।
ਹਾਂ, ਢਾਈ ਦਾ ਬਣਦਾ ਨਹੀਂ, ਢਾਈ ਦਾ ਨਹੀਂ, ਡੇਢ ਦਾ।
ਡੇਢ ਦਾ, ਡੇਢ ਦਾ।
ਹਾਂ, ਲੱਖ ਹੀ ਵਧਾ ਦੇਣ ਲੱਗੇ ਚੰਦਰਾ, ਦੋ ਗਾਵਾਂ ਹੀ ਲੈ ਗਏ ਮੈਂ ਤਾਂ ਨਾਲ ਹੈ। ਅੱਛਾ ਲੱਭੀ, ਨੰਬਰ ਕਿੰਨਾ ਬਾਈ?
ਅਠਾਨਵੇਂ ਇੱਕ ਉਣੰਜਾ ਅਠਵੰਜਾ ਅੱਠ ਸੌ ਚੌਵੀ, ਅਠਾਨਵੇਂ ਇੱਕ ਉਣੰਜਾ ਅਠਵੰਜਾ ਅੱਠ ਸੌ ਚੌਵੀ।
ਹੂੰ ਇੱਕ ਵਾਰੀ ਹੋਰ ਆਉਂਦੇ। ਹੂੰ ਠੀਕ ਹੈ, ਇਸ ਨੰਬਰ ਤੇ ਕਰਨੀ ਵੀਰੇ ਨਾਲ ਤੁਸੀਂ ਗੱਲਬਾਤ ਮਿੱਤਰੋ। ਪਿੰਡ ਗਿੱਲ ਆ, ਜ਼ਿਲ੍ਹਾ ਫਿਰੋਜ਼ਪੁਰ ਆ, ਲੱਭੀ ਬਾਈ ਦਾ ਨਾਮ ਆ।